ਨਮਸਕਾਰ ਜੀ, ਮੈਂ ਹਾਂ ਗੋਬਿੰਦ ਸੁਖੀਜਾ। ਨਵੀਂ ਆਉਣ ਵਾਲੀ ਪੰਜਾਬੀ ਫਿਲਮ ਹੈਪੀ ਖੁਸ਼ ਹੋ ਗਿਆ ਦੀ ਸਟਾਰ ਕਾਸਟ ਅੱਜ ਰਈਆ ਵਿਖੇ ਪਹੁੰਚੀ, ਜੋ ਕਿ ਉਹਨਾਂ ਨਾਲ ਗੱਲਬਾਤ ਦਰਸ਼ਕਾਂ ਵਾਸਤੇ ਕੀਤੀ ਗਈ। ਆਓ ਕਰਦੇ ਹਾਂ ਮੇਨ ਉਹਨਾਂ ਨਾਲ ਗੱਲਬਾਤ।
ਹੈ ਬਸ ਛੋਟੇ ਛੋਟੇ ਕਰੈਕਟਰ ਕਈ ਫਿਲਮਾਂ 'ਚ ਕੀਤੇ ਨੇ, ਕੈਰੀ ਔਨ ਜੱਟਾ ਜਿੰਨੀਆਂ ਆਈਆਂ, ਮਿਸਟਰ ਮਿਸਿਸ ਚਾਰ ਸੌ ਵੀਹ, ਵੇਖ ਬਰਾਤਾਂ ਚੱਲੀਆਂ, ਸ਼ਿੰਦਾ ਸ਼ਿੰਦਾ ਨੋ ਪਾਪਾ, ਹਨੀਮੂਨ, ਇਹ ਸਾਰੀਆਂ ਫਿਲਮਾਂ ਲਿਖਦੇ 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 ਹੁਣ ਜਾ ਕੇ ਇੱਕ ਮੇਨ ਲੀਡ ਫਿਲਮ ਕੀਤੀ ਹੈ। ਜਿੰਨਾ ਤੁਸੀਂ ਹੁਣ ਤੱਕ ਮੇਰੀਆਂ ਲਿਖੀਆਂ ਹੋਈਆਂ ਫਿਲਮਾਂ 'ਚ ਇੰਜੋਏ ਕੀਤਾ ਹੈ, ਤੁਹਾਡੇ ਨਾਲ ਵਾਅਦਾ ਹੈ ਉਸ ਤੋਂ ਡਬਲ ਇੰਜੋਏ ਕਰੋਗੇ ਇਸ ਫਿਲਮ 'ਚ, ਕਿਉਂਕਿ ਐਤਕੀ ਆਪ ਆਉਣਾ ਸੀ ਤਾਂ ਐਫਰਟ ਦਸ ਗੁਣਾ ਵੱਧ ਲਾਇਆ ਮੈਂ। ਪਹਿਲਾਂ ਹੀ ਬਹੁਤ ਐਫਰਟ ਲਗਾਇਆ, ਪਹਿਲੀਆਂ ਫਿਲਮਾਂ 'ਚ ਬਹੁਤ ਐਫਰਟ ਲਾਇਆ, ਜਿਹੜੀਆਂ ਐਜ਼ ਅ ਰਾਈਟਰ ਕੀਤੀਆਂ ਇਹਦੇ 'ਚ ਦਸ ਗੁਣਾ ਵੱਧ ਲਾਇਆ, ਕਿਉਂਕਿ ਐਤਕੀ ਆਪ ਆਉਣਾ ਸੀ, ਪੰਗਾ ਲਿਆ ਬਹੁਤ ਵੱਡਾ। ਫਿਲਮ ਵੇਖਣ ਜਾਣਾ ਤੁਸੀਂ ਪਹਿਲੇ ਦਿਨ, ਠੀਕ ਹੈ ਜੀ? ਹਾਂ ਹਾਂ ਤਾਂ ਬੋਲ ਦੋ। ਚਲੋ ਠੀਕ ਹੈ ਜੀ, ਲੋ ਜੀ, ਲਓ, ਮੈਂ ਫੋਨ ਮਾਈਕ ਦੇਣ ਲੱਗਿਆ ਭੰਗੂ ਮੈਮ ਨੂੰ।
ਪਹਿਲਾਂ ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੁਹਾਡਾ ਸਾਰਿਆਂ ਦਾ ਧੰਨਵਾਦ ਕਿ ਤੁਸੀਂ ਇੱਥੇ ਸਾਨੂੰ ਮਿਲਣ ਆਏ ਹੋ। ਫਿਲਮ ਆ ਰਹੀ ਹੈ ਜੀ ਸੱਤ ਨਵੰਬਰ ਨੂੰ, ਹੈਪੀ ਖੁਸ਼ ਹੋ ਗਿਆ, ਕਿਉਂਕਿ ਇਹ ਕਾਮੇਡੀ ਫਿਲਮ ਹੈ, ਹੱਸਣ ਹਸਾਉਣ ਵਾਲੀ ਫਿਲਮ ਹੈ। ਜ਼ਿੰਦਗੀ ਦੇ ਵਿੱਚ ਸਾਰਾ ਦਿਨ ਅਸੀਂ ਬਹੁਤ ਸਾਰੀਆਂ ਮੁਸ਼ਕਲਾਂ ਨੂੰ ਲੈ ਕੇ ਉਦਾਸ ਰਹਿੰਦੇ ਹਾਂ, ਪਰ ਕੁਝ ਸਮਾਂ ਦੋ ਘੰਟੇ ਮੈਂ ਪੂਰੀ ਉਮੀਦ ਨਾਲ ਕਹਿੰਦੀ ਹਾਂ ਕਿ ਤੁਸੀਂ ਸਾਰੇ ਬਹੁਤ ਇੰਜੋਏ ਕਰੋਗੇ। ਤੁਸੀਂ ਟੀਜ਼ਰ ਨੂੰ, ਟ੍ਰੇਲਰ ਨੂੰ ਬਹੁਤ ਪਿਆਰ ਦਿੱਤਾ ਹੈ, ਗੀਤ ਤੁਹਾਡੇ ਸਾਹਮਣੇ ਚੱਲ ਰਿਹਾ ਹੈ। ਸੋ ਆਓ ਸੱਤ ਨਵੰਬਰ ਨੂੰ ਆਪਾਂ ਫਿਲਮ ਦੇਖੀਏ, ਸਾਰੇ ਖੁਸ਼ ਹੋਵਾਂਗੇ। ਸਾਡਾ ਪੂਰਾ ਵਾਅਦਾ ਤੁਹਾਡੇ ਨਾਲ ਕਿ ਤੁਹਾਨੂੰ ਫਿਲਮ ਬਹੁਤ ਚੰਗੀ ਲੱਗੂਗੀ। ਸੋ ਦੇਖਣਾ ਨਾ ਭੁੱਲਣਾ ਸੱਤ ਨਵੰਬਰ। ਕਿੰਨੀ ਤਰੀਕ ਭਲਾ?
ਸੋ ਜੀ, ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੈਂ ਇੱਥੋਂ ਤੁਹਾਡੇ ਸ਼ਹਿਰ ਦਾ ਹੀ ਹਾਂ, ਅੰਮ੍ਰਿਤਸਰ ਦਾ ਹੀ ਹਾਂ ਮੈਂ, ਤੇ ਮੈਨੂੰ ਅੱਜ ਪਤਾ ਲੱਗਾ ਵੀ ਆਪਾਂ ਰਈਏ ਪ੍ਰਮੋਸ਼ਨ ਕਰ ਰਹੇ ਹਾਂ ਤੇ ਮੇਰਾ ਚਾਅ ਹੀ ਅੱਡ ਸੀਗਾ। ਸੋ ਜਿੱਦਾਂ ਤੁਸੀਂ ਮੇਰੀਆਂ ਸਾਡੀਆਂ ਪਹਿਲੀਆਂ ਫਿਲਮਾਂ ਨੂੰ ਪਿਆਰ ਦਿੱਤਾ, ਤੁਸੀਂ ਭਾਜੀ ਉਹਨਾਂ ਦੀਆਂ ਪਹਿਲੀਆਂ ਫਿਲਮਾਂ ਤਾਂ ਦੇਖੀਆਂ ਹੋਣਗੀਆਂ, ਭਾਜੀ ਨੂੰ ਕਰੈਕਟਰ ਕਰਦੇ ਤਾਂ ਦੇਖਿਆ, ਦੇਖਿਆ ਕਿ ਨਹੀਂ ਦੇਖਿਆ ਬਈ? ਦੇਖਿਆ, ਚਲੋ ਸ਼ੁਕਰੀਆ ਤੁਹਾਡਾ ਬਹੁਤ ਬਹੁਤ। ਤੇ ਬਾਕੀ ਸਾਡੀ ਮਾਂ, ਸਾਡੇ ਬੇਬੇ ਜੀ, ਇਹਨਾਂ ਨੇ ਬਹੁਤ ਸੋਹਣਾ ਕਰੈਕਟਰ ਕੀਤਾ ਇਸ ਫਿਲਮ ਦੇ ਵਿੱਚ। ਬਾਕੀ ਜਿੰਨੀਆਂ ਤੁਸੀਂ ਫਿਲਮਾਂ ਵੇਖੀਆਂ ਆ, ਤੁਸੀਂ ਸਾਹਮਣੇ ਖੜੇ ਹੋ, ਤੁਸੀਂ ਬੇਬੇ ਉਹਨਾਂ ਦੇ ਕਰੈਕਟਰ ਨੂੰ ਹਮੇਸ਼ਾ ਪਿਆਰ ਦਿੱਤਾ, ਸਾਰਿਆਂ ਨੇ ਪਿਆਰ ਦਿੱਤਾ, ਚਾਹੇ ਉਹ ਸਿਆਣਾ ਆ, ਚਾਹੇ ਉਹ ਬੱਚਾ ਆ, ਚਾਹੇ ਉਹ ਜਵਾਨ ਆ, ਜਿੰਨੇ ਵੀ ਮੇਰੀ ਗੱਲ ਸੁਣਦੇ ਸਾਰਿਆਂ ਨੇ ਬਹੁਤ ਪਿਆਰ ਦਿੱਤਾ ਸਾਡੀਆਂ ਫਿਲਮਾਂ ਨੂੰ, ਖਾਸ ਕਰਕੇ ਬੇਬੇ ਦੇ ਜਿਹਨੇ ਕਰੈਕਟਰ ਪਲੇ ਕੀਤੇ ਨੇ। ਸੋ ਮੈਨੂੰ ਉਮੀਦ ਹੈ ਤੁਸੀਂ ਇਸ ਕਰੈਕਟਰ ਨੂੰ ਵੀ ਓਨਾ ਹੀ ਪਿਆਰ ਦੋਗੇ, ਇਸ ਫਿਲਮ ਨੂੰ ਵੀ ਓਨਾ ਹੀ ਪਿਆਰ ਦੋਗੇ। ਪਹਿਲਾਂ ਇਹ ਦੱਸੋ ਟ੍ਰੇਲਰ ਲੱਗਾ ਕਿਵੇਂ ਤੁਹਾਨੂੰ? ਇੱਕ ਨੰਬਰ ਦਾ। ਤੁਸੀਂ ਵੀ ਦੱਸੋ, ਤੁਸੀਂ ਵੀ ਸਾਰੇ ਖੜੇ ਹੋ ਯਾਰ। ਦੇਖੋ, ਕਲਾਕਾਰ ਦਾ ਹੌਸਲਾ ਵਧਾਉਣ ਲਈ ਨਾ ਜਿਹੜੀ ਆਡੀਅੰਸ, ਜਿਹੜੇ ਸਰੋਤੇ ਹੁੰਦੇ ਉਹਨਾਂ ਦੀ ਤਾੜੀ ਬਹੁਤ ਮਾਇਨੇ ਰੱਖਦੀ ਹੈ। ਇੱਕ ਖਿੱਚ ਕੇ ਤਾੜੀ ਲਾਓ ਵਧੀਆ ਜੀ।
Thank you so much. ਸੋ ਸਾਡੀ ਪੂਰੀ ਗਰੰਟੀ ਹੈ, ਜਿੱਦਾਂ ਤੁਹਾਨੂੰ ਪਹਿਲਾਂ ਫਿਲਮਾਂ 'ਚ ਹਸਾਉਂਦੇ ਆਏ ਆ, ਇਸ ਫਿਲਮ 'ਚ ਵੀ ਪੂਰਾ ਹਸਾਵਾਂਗੇ, ਪੂਰਾ ਪੂਰਾ ਭਾਈ, ਪੂਰਾ ਇੱਕ ਨੰਬਰ ਹਸਾਵਾਂਗੇ। ਸੋ ਸੱਤ ਨਵੰਬਰ ਯਾਦ ਰੱਖਿਓ, ਅਗਲੇ ਮਹੀਨੇ ਦੀ ਫਿਲਮ ਜ਼ਰੂਰ ਦੇਖਣ ਜਾਇਓ। ਬਾਰ-ਬਾਰ ਕਹਿ ਰਹੇ ਤਾਂ ਕਿਉਂਕਿ ਫਿਲਮ ਸੱਚੀ ਬਹੁਤ ਸੋਹਣੀ ਬਣੀ ਹੈ, ਪੈਸਾ ਵਸੂਲ ਫਿਲਮ ਆ, ਤੁਸੀਂ ਹੱਸਦੇ ਹੀ ਖੇਡਦੇ ਬਾਹਰ ਆਉਂਗੇ। ਤੇ ਬਾਕੀ ਸਾਡੇ ਨਾਲ ਫਿਲਮ ਦੇ ਪ੍ਰੋਡਿਊਸਰ ਮਨੀਸ਼ ਸਾਹਨੀ ਜੀ, ਭਾਜੀ ਨੇ ਬਹੁਤ ਸਾਰੀਆਂ ਪੰਜਾਬੀ ਸਿਨੇਮੇ ਨੂੰ ਫਿਲਮਾਂ ਦਿੱਤੀਆਂ ਨੇ, ਵੱਡੀਆਂ ਫਿਲਮਾਂ ਦਿੱਤੀਆਂ ਨੇ ਬਹੁਤ। ਤੁਸੀਂ ਲਾਸਟ ਜਿਹੜੀ ਫਿਲਮ ਦੇਖੀ ਹੋਣੀ ਹੈ ਸਾਡੀ ਹੁਸ਼ਿਆਰ ਸਿੰਘ, ਸਤਿੰਦਰ ਸਰਤਾਜ ਭਾਜੀ ਵਾਲੀ ਫਿਲਮ, ਉਹ ਵੀ ਭਾਜੀ ਦੀ ਸੀ। ਹੋਰ ਵੀ ਬਹੁਤ ਸਾਰੀਆਂ ਫਿਲਮਾਂ, ਇਹ ਵੀ ਫਿਲਮ ਭਾਜੀ ਦੀ ਆ। ਸੋ ਸਾਰੀ ਟੀਮ ਨੇ ਰਲ ਕੇ ਬਹੁਤ ਸੋਹਣਾ ਕੰਮ ਕੀਤਾ ਹੈ। ਉਮੀਦ ਕਰਦੇ ਆ ਤੁਹਾਨੂੰ ਫਿਲਮ ਪਸੰਦ ਆਊਗੀ। ਔਰ ਸ- ਹਾਂ, ਬਿਲਕੁਲ ਬਿਲਕੁਲ ਪਸੰਦ ਆ, ਭਾਜੀ ਨੇ ਕਹਿਤਾ ਦੋ ਤਿੰਨ ਵਾਰੀ ਆਊਗੀ ਆਊਗੀ। ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ। ਤੇ ਬਾਕੀ ਬ- ਮੇਰੇ ਸੀਨੀਅਰ ਆਰਟਿਸਟ ਸਾਡੇ ਭਾਜੀ ਅਹ, ਅਤਰੀ ਭਾਜੀ।
ਸੀਨੀਅਰ ਮੈਂ ਛੜੀ ਲੈ ਕੇ ਆਇਆ ਤਾਂ ਕਿੱਡਾ ਕੁ ਸੀਨੀਅਰ ਮੈਂ।
ਇੱਕ ਨਹੀਂ,
ਸਭ ਤੋਂ ਪਹਿਲਾਂ ਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਇੱਕ ਵਾਰੀ ਮੈਂ ਤਾਂ ਸੁਣਿਆ ਸੀ ਪਿੰਡ 'ਚ ਐਨਰਜੀ ਬੜੀ ਹੈ, ਇੱਕ ਵਾਰੀ ਖੁੱਲ ਕੇ ਤਾੜੀ ਵਜਾ ਕੇ ਦੱਸੋ ਕਿੰਨੀ ਕੁ ਐਨਰਜੀ ਪਿੰਡ ਵਾਲਿਆਂ 'ਚ। ਆਹ ਤਾਂ ਹੋਈ ਨਾ ਗੱਲ, ਆ ਹੁਣ ਪਤਾ ਲੱਗਾ ਤੁਹਾਡੇ ਪਿੰਡ ਆਏ ਆ। ਸੋ ਟ੍ਰੇਲਰ ਤੁਸੀਂ ਸਾਰਿਆਂ ਨੇ ਦੇਖ ਲਿਆ ਜੀ, ਫਿਲਮ ਆ ਰਹੀ ਹੈ ਆਪਣੀ ਸੱਤ ਨਵੰਬਰ ਨੂੰ, ਹੈਪੀ ਖੁਸ਼ ਹੋ ਗਿਆ, ਤੇ ਸਾਰਿਆਂ ਨੇ ਦੇਖ ਕੇ ਆਉਣੀ ਆ। ਫਿਲਮ ਬਹੁਤ ਕਮਾਲ ਦੀ ਹੈ। ਤੁਸੀਂ ਹੁਣ ਤੱਕ ਥੀਏਟਰ ਦੇ ਵਿੱਚ, ਸਿਨੇਮਾ ਦੇ ਵਿੱਚ ਜਾ ਕੇ ਨੀਰੂ ਬਾਜਵਾ, ਸੁਰਵੀਨ ਚਾਵਲਾ, ਨਿਮਰਤ ਖਹਿਰਾ ਐਜ਼ ਅ ਹੀਰੋਇਨ ਦੇਖੀ ਹੈ। ਇਸ ਵਾਰੀ ਸਾਡੀ ਬੇਬੇ ਹੀਰੋਇਨ ਆ ਰਹੀ ਹੈ ਤੇ ਤੁਸੀਂ ਇਸ ਵਾਰੀ ਦੇਖੋ ਕਿੱਡੀਆਂ ਧਮਾਲਾਂ ਪੈਂਦੀਆਂ। ਤੇ ਸਾਡੇ ਵੱਡੇ ਭਾਜੀ ਨਰੇਸ਼ ਭਾਜੀ ਐਜ਼ ਐਨ ਹੀਰੋ ਆ ਰਹੇ ਆ ਪਹਿਲੀ ਵਾਰ, ਇਹਨਾਂ ਦੀ ਰਾਈਟਿੰਗ ਤੇ ਤੁਸੀਂ ਸਭ ਜਾਣੂ ਹੋ। ਤੇ ਮਜ਼ਾ ਉਦੋਂ ਹੀ ਆਣਾ ਕਿ ਅੱਜ ਸਾਡੇ ਇੱਥੇ ਆਉਣ ਦਾ ਮਕਸਦ ਉਦੋਂ ਹੀ ਕੰਪਲੀਟ ਹੋਣਾ ਜਦੋਂ ਤੁਸੀਂ ਸਾਡੇ ਨਾਲ ਵਾਅਦਾ ਕਰੋਗੇ ਕਿ ਤੁਸੀਂ ਸਾਰੇ ਫਿਲਮ ਦੇਖ ਕੇ ਆਓਗੇ। ਸਾਰੇ ਦੇਖ ਕੇ ਆਓਗੇ?
ਸ਼ੁਕਰੀਆ, ਸ਼ੁਕਰੀਆ।
ਭਾਜੀ ਹੋਰਾਂ ਦਾ ਨਹੀਂ ਪਤਾ, ਤੁਸੀਂ ਜਾਓਗੇ ਜਿੱਦਾਂ ਅੱਗੇ ਤੁਸੀਂ ਆਏ ਹੋਏ ਹੋ ਨਾ, ਮੈਨੂੰ ਲੱਗਾ ਤੁਸੀਂ ਨਾਲ ਵੀ ਜਾਓਗੇ ਸਾਡੇ।
ਇਹ ਦੱਸੋ, ਤੁਹਾਨੂੰ ਟ੍ਰੇਲਰ ਸਮਝ ਆਇਆ ਸਾਰਿਆਂ ਨੂੰ?
ਆ ਵੀ ਭਰਾ ਜਾਊਗਾ। ਇਹ ਇਹ ਭਰਾ ਨੇ ਸੱਤ ਅੱਠ ਬੰਦੇ ਨਾਲ ਲੈ, ਦੋਨਾਂ ਭਰਾਵਾਂ ਨੇ ਸੱਤ ਅੱਠ ਬੰਦੇ ਨਾਲ ਲੈ ਕੇ ਜਾਣੇ ਆ।
ਟ੍ਰੇਲਰ ਸਮਝ ਆਇਆ, ਕਹਾਣੀ ਸਮਝ ਆਈ?
ਠੀਕ ਆ, thank you. ਇਹੀ ਪਿਆਰ ਆ ਵੀਰੇ ਤੁਹਾਡਾ ਸਾਰਿਆਂ ਦਾ।
ਨਹੀਂ, ਤਾੜੀ ਵਜਾ ਦਿਓ। ਕੁਝ ਨਵਾਂਪਨ ਲੱਗਿਆ ਕਹਾਣੀ 'ਚ? ਆ ਜਾਓ।
ਇਹਦੇ ਬਾਰੇ ਕੀ ਕਹੋਗੇ?
ਫਿਲਮ ਬਹੁਤ ਹੀ ਅਲੱਗ ਜਿਹਾ ਕੰਟੈਂਟ ਹੈ ਜੀ, ਨਵੀਂ ਨਵੀਂ ਕਹਾਣੀ ਹੈ ਤੇ ਕੰਟੈਂਟ ਜਿੰਨਾ ਵੀ ਹੁਣ ਤੱਕ ਅਸੀਂ ਬਾਹਰ ਕੱਢਿਆ, ਮਤਲਬ ਭਾਵੇਂ ਫਿਲਮ ਦਾ ਟੀਜ਼ਰ ਹੈ ਜਾਂ ਟ੍ਰੇਲਰ ਜਾਂ ਗਾਣਾ, ਹੁਣ ਤੱਕ ਤਿੰਨ ਚੀਜ਼ਾਂ ਛੱਡੀ, ਤਿੰਨੋਂ ਹਿੱਟ ਹੈ ਜੀ। ਲੋਕਾਂ ਨੂੰ ਇਹ ਬਹੁਤ
ਇਹ ਕਮੇਡੀ ਫਿਲਮ ਆ ਜਾਂ
ਕਾਮੇਡੀ ਫਿਲਮ ਹੈ ਜੀ, ਕਾਮੇਡੀ ਫਿਲਮ।
ਕੋਈ ਸਿੱਖਿਆ ਕੋਈ ਦੇਗੀ ਫਿਲਮ?
ਕੁਝ ਸਿੱਖਿਆ ਨਹੀਂ ਦੇਗੀ ਜੀ, ਅਸੀਂ ਐਂਟਰਟੇਨਮੈਂਟ ਲਈ ਆਏ ਹਾਂ।
ਜੀ।
ਜਦੋਂ ਸਿੱਖਿਆ ਦੇਣ ਆਵਾਂਗੇ ਲੋਕ ਭੱਜ ਜਾਂਦੇ ਨੇ। ਅਸੀਂ ਪਹਿਲਾਂ ਸਿੱਖਿਆ ਦੇਣ ਲਈ ਫਿਲਮ ਬਣਾਈ ਸੀ ਊੜਾ ਐੜਾ, ਕੋਈ ਨਹੀਂ ਆਇਆ ਦੇਖਣ। ਐਤਕੀ ਲੋਕਾਂ ਦੇ ਇੰਜੋਇਮੈਂਟ ਵਾਸਤੇ ਫਿਲਮ ਬਣਾਈ ਹੈ ਅਸੀਂ ਤੇ ਨਵੀਂ ਕਹਾਣੀ ਹੈ ਬਿਲਕੁਲ।
ਹਾਂਜੀ ਮੈਡਮ ਜੀ।
ਇਹ ਇੰਨਾ ਪਿਆਰਾ ਕੰਟੈਂਟ ਦੇ ਤਰੀਕੇ ਨਾਲ ਫਿਲਮ ਹੈ, ਬਹੁਤ ਪਿਆਰੀ ਫਿਲਮ।
ਪਰਿਵਾਰ ਵਿੱਚ ਬੈਠ ਕੇ ਦੇਖ ਸਕਦੇ ਹੋ?
ਬਿਲਕੁਲ, ਬਿਲਕੁਲ, ਅਸੀਂ ਆਪ ਪਰਿਵਾਰ ਵਾਲੇ ਹਾਂ।